ਲੋਕ ਸਾਡੇ ਕੰਮਾਂ ਨੂੰ ਪਾਉਣਗੇ ਵੋਟ, Navjot Sidhu. ਪੰਜਾਬ ਦੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ Amritsar ਦੇ ਇਸਲਾਮਾਬਾਦ ਸਥਿਤ ਪੁਲ ਦਾ ਉਦਘਾਟਨ ਕੀਤਾ। ਇਸ ਮੌਕੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ Amritsar 'ਚ 5 ਪੁਲਾਂ ਦਾ ਕੰਮ ਚੱਲ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਲੋਕ 5 ਸਾਲ ਉਹਨਾਂ ਵੱਲੋਂ ਕੀਤੇ ਗਏ ਕੰਮਾਂ ਨੂੰ ਦੇਖ ਕੇ ਵੋਟ ਪਾਉਣਗੇ। ਇਸ ਮੌਕੇ ਉਹਨਾਂ ਭਾਜਪਾ ਦੇ ਸੂਬਾ ਪ੍ਰਧਾਨ ਸ਼ਵੇਤ ਮਲਿਕ ਉੱਪਰ ਜੰਮ ਕੇ ਨਿਸ਼ਾਨਾ ਸਾਧਿਆ। ਛੇਹਰਟਾ ਤੋਂ Ajit WebTV ਲਈ ਸੁੱਖ ਵਡਾਲੀ ਦੀ ਰਿਪੋਰਟ।
ਪਿਛਲੀ ਸਰਕਾਰ 10 ਸਾਲ ਰਹੀ, ਇਹ ਕਾਰਪੋਰੇਸ਼ਨ ਨੂੰ ਇੱਕ 100 ਕਰੋੜ ਰੁਪਈਆ ਮੈਂ ਲੜ ਕੇ ਲੈ ਕੇ ਆਇਆ ਸੀ ਤੇ ਉਹਦੇ ਭੰਗੜੇ ਪਾਉਂਦੇ ਰਹੇ ਸੀ, ਠੀਕ ਹੈ ਨਹੀਂ? 10 ਸਾਲ ਉਹਦੀਆਂ ਬਾਗੀਆਂ ਪਾਉਂਦੇ ਰਹੇ ਸੀ। ਅੱਜ ਅਮਰੁੱਤ ਦੀ ਸਕੀਮ ਦੀ ਗੱਲ ਕਰੀਏ, 2015 'ਚ ਆਈ, 33 ਪੈਸੇ ਲਾ ਕੇ 1 ਰੁਪਈਆ ਮਿਲਦਾ ਸੀ, 50 ਪੈਸੇ ਪਾ ਕੇ 1 ਰੁਪਈਆ ਮਿਲਦਾ ਸੀ। ਪੰਜੀ ਨਹੀਂ ਪਾਈ ਸਰਕਾਰ ਨੇ ਤੇ ਨਾ ਹੀ ਉਧਰੋਂ ਸੈਂਟਰ ਦੀ ਸਰਕਾਰ ਤੋਂ ਪੰਜੀ ਆਈ, ਸਮਝਿਆ ਨਹੀਂ? ਅਸੀਂ ADB ਤੋਂ ਪੈਸੇ ਲੈ ਕੇ 33 ਪੈਸੇ ਪਾ ਕੇ ਰੁਪਈਆ ਲਿਆ, ਮਤਲਬ 33 ਕਰੋੜ ਰੁਪਈਏ ਦਿਓ ਤਾਂ 100 ਕਰੋੜ ਮਿਲਦਾ ਹੈ, ਤੇ ਜੇ 100 ਕਰੋੜ ਦਿਓ ਤੇ ਉਹਦੇ 3 ਗੁਣਾ 300 ਕਰੋੜ ਮਿਲਦਾ, ਜੇ ਤੇ 1000 ਕਰੋੜ ਦਿਓ ਤੇ 3000 ਕਰੋੜ ਮਿਲਦਾ। ਐਦਾਂ ਗਵਰਨਮੈਂਟ ਆਫ ਇੰਡੀਆ ਤੋਂ ਪੈਸੇ ਲਏ ਅਸੀਂ। ਔਰ ਅਮਰੁੱਤ ਦੀ ਸਕੀਮ ਦੇ ਵਿੱਚ ਵਾਟਰ ਸਪਲਾਈ, ਸੀਵਰੇਜ 100%, ਪੁਲ ਇੰਪਰੂਵਮੈਂਟ ਟਰਸਟ ਦੇ ਪੈਸੇ ਜੇ ਪਹਿਲਾਂ ਮਾਨਸਾ ਜਾਂਦੇ ਹੁੰਦੇ ਸੀਗੇ, ਬਠਿੰਡੇ ਜਾਂਦੇ ਹੁੰਦੇ ਸੀਗੇ, ਅੱਜ ਕਰੀਬ ਕਰੀਬ 150 175 ਕਰੋੜ ਰੁਪਈਆ ਇੰਪਰੂਵਮੈਂਟ ਟਰਸਟ MLA ਨੂੰ ਦੇ ਚੁੱਕਿਆ, 200 ਕਰੋੜ ਰੁਪਈਆ MLA ਨੂੰ ਦੇ ਚੁੱਕਿਆ। ਘੱਟ ਤੋਂ ਘੱਟ ਨਹੀਂ 20-20 ਕਰੋੜ ਤੇ ਇੱਕ MLA ਨੂੰ ਗਏ ਨੇ। 100 ਕਰੋੜ ਰੁਪਈਆ ਤੇ ਅੱਡ ਗਿਆ ਔਰ 150 ਕਰੋੜ ਰੁਪਈਏ ਦੇ ਪੁਲ ਬਣ ਰਹੇ। 250 ਕਰੋੜ ਤਾਂ ਇਕੱਲਾ ਇੰਪਰੂਵਮੈਂਟ ਟਰਸਟ ਵੱਲੋਂ ਆ ਚੁੱਕਿਆ। ਉਸ ਤੋਂ ਬਾਅਦ ਅਮਰੁੱਤ ਦੀਆਂ ਸਕੀਮਾਂ ਦੇ ਵਿੱਚ ਜਿਹੜਾ ਪੈਸਾ ਹੈਗਾ, ਵਾਟਰ ਸਪਲਾਈ ਦੀਆਂ ਸਕੀਮਾਂ ਦੇ ਵਿੱਚ ਜਿਹੜਾ ਪੈਸਾ ਹੈਗਾ, 100 ਕਰੋੜ ਰੁਪਈਆ ਸੀਵੇਜ ਦਾ ਜਿਹੜਾ ਪੈਸਾ ਹੈਗਾ। ਉਦੋਂ ਬਾਅਦ ਸਮਾਰਟ ਸਿਟੀਆਂ ਦੇ ਵਿੱਚ, ਸਮਾਰਟ ਸਿਟੀ ਇਹਨਾਂ ਤੋਂ ਇੱਕ ਨਹੀਂ ਚੱਲੀ 2 ਸਾਲਾਂ 'ਚ, ਇੱਕ ਤਿੰਨ ਸਮਾਰਟ ਸਿਟੀਆਂ ਸੀ, ਇੱਕ ਨਹੀਂ ਚੱਲੀ। ਇਹ 10 ਕਰੋੜ ਰੁਪਈਏ ਪਾ ਕੇ 20 ਕਰੋੜ ਲੈ ਨਹੀਂ ਸਕੇ। ਅਸੀਂ ਸਾਰੀਆਂ ਚਲਾ ਦਿੱਤੀਆਂ ਨੇ। ਘੱਟ ਤੋਂ ਘੱਟ ਨਹੀਂ 1,500-2,000 ਕਰੋੜ ਰੁਪਏ ਦੇ ਕੰਮ, ਚਾਹੇ ਪਾਰਕਿੰਗ ਦੇ ਹੋਣ, ਚਾਹੇ ਸੜਕਾਂ ਦੇ ਹੋਣ, ਚਾਹੇ LED ਲਾਈਟਾਂ ਦੇ ਹੋਣ। ਥੋੜ੍ਹਾ ਜਿਹਾ ਵਕਤ ਲੱਗਿਆ, ਸਾਲ ਡੇਢ ਸਾਲ ਲੱਗਿਆ, ਲੇਕਿਨ ਹਰੇਕ ਚੀਜ਼ ਪੂਰੀ ਤਰ੍ਹਾਂ ਮਹਿਫੂਜ਼ ਔਰ ਹਰ ਤਰੀਕੇ ਦੇ ਨਾਲ ਅੱਗੇ ਚੱਲ ਰਹੀ ਹੈ। ਤੁਸੀਂ ਉਦਘਾਟਨ ਦੇਖਦੇ ਹੋ, ਰਿੰਟੂ ਨੇ, ਮੇਅਰ ਨੇ ਸਾਡੇ ਤੋਂ 100 ਕਰੋੜ ਰੁਪਈਆ ਮੰਗਿਆ ਸੀ, ਤੁਹਾਨੂੰ ਯਾਦ ਹੋਊਗਾ, ਤੇ ਅੱਜ 100 ਕਰੋੜ ਰੁਪਈਆ ਕਿੱਥੇ ਹੈ? 250 ਕਰੋੜ ਤਾਂ ਕੱਲਾ ਇੰਪਰੂਵਮੈਂਟ ਟਰਸਟ ਚੋਂ ਆ ਗਿਆ ਇਸ ਸ਼ਹਿਰ ਦੇ ਉੱਤੇ। ਦੂਜੀ ਗੱਲ, ਐਡਵਰਟਾਈਜ਼ਮੈਂਟ ਪਾਲਿਸੀ, ਸਾਰੇ ਪੰਜਾਬ ਚੋਂ 18 ਕਰੋੜ ਰੁਪਈਆ ਆਉਂਦਾ ਹੁੰਦਾ ਸੀਗਾ, 167 ਸ਼ਹਿਰਾਂ ਚੋਂ 18 ਕਰੋੜ ਰੁਪਈਆ ਆਉਂਦਾ ਹੁੰਦਾ ਸੀ। ਐਤਕੀ 32 ਕਰੋੜ ਰੁਪਈਆ ਕੱਲਾ ਲੁਧਿਆਣੇ ਚੋਂ ਆਇਆ, 20 ਕਰੋੜ ਰੁਪਈਆ ਕੱਲਾ ਮੋਹਾਲੀ ਚੋਂ ਆਇਆ, 1 ਕਰੋੜ ਰੁਪਈਆ ਜਿੱਥੋਂ 20 ਲੱਖ ਰੁਪਈਆ ਆਉਂਦਾ ਸੀ, ਉਹ 1 ਕਰੋੜ 20 ਲੱਖ ਰੁਪਈਆ ਇਹੋ ਜਿਹੇ ਛੋਟੇ ਛੋਟੇ ਸ਼ਹਿਰਾਂ ਦੇ ਵਿੱਚੋਂ ਆਇਆ। ਸੋ ਮੇਰਾ ਹਿਸਾਬ ਕਹਿਣ ਦਾ ਇਹ ਹੈ ਕਿ ਜਿੱਥੇ 18 ਕਰੋੜ ਰੁਪਈਏ ਚੋਰ ਮਤਲਬ ਆਪਣੀਆਂ ਨਿੱਜੀ ਜੇਬਾਂ ਜਾਂਦੇ ਸੀਗੇ, ਅੱਜ ਉਹ 150 ਤੋਂ 200 ਕਰੋੜ ਰੁਪਈਆ ਕਾਰਪੋਰੇਸ਼ਨਾਂ ਦੇ ਕੋਲ ਆਊਗਾ, ਅੱਜ ਵਿਕਾਸ ਦੇ ਕੰਮਾਂ ਦੇ ਉੱਤੇ ਲੱਗੂਗਾ। ਇਸੇ ਤਰੀਕੇ ਚੇਂਜਸ ਹੋਈਆਂ ਨੇ, ਨਕਸ਼ੇ ਆਨਲਾਈਨ, ਕਿਸੇ ਵਿੱਚ ਵਿਘਨ ਵਾਧਾ ਦੀ ਕੋਈ ਉਹ ਨਹੀਂ। ਆਹ ਜਿਹੜਾ ਡੰਪ ਸੀਗਾ, ਇਹ ਦੇਖਦਾ ਰਿਹਾ, ਝਾਕਦਾ ਰਿਹਾ, ਇਹਨੇ ਕੁਛ ਕੀਤਾ? ਇੱਕ ਸਾਲ ਦੇ ਅੰਦਰ ਅੰਦਰ ਡੰਪ ਚੁਕਾ ਕੇ ਪਰੇ ਮਾਰਾਂਗੇ, ਉੱਥੇ ਸਟੇਡੀਅਮ ਬਣਾਵਾਂਗੇ। ਮਤਲਬ ਲੋਕ ਕੰਮਾਂ ਨੂੰ ਦੇਖਣਗੇ ਔਰ 5 ਸਾਲ ਜਦੋਂ ਸਾਡੇ ਪੂਰੇ ਹੋਣਗੇ, ਸਾਡੇ ਕੰਮਾਂ ਨੂੰ ਵੋਟ ਪਊ। ਭੰਡਾਰੀ ਪੁਲ ਤੇ ਦੋ ਪੁਲ ਬਣੇ ਜਾ ਰਹੇ, ਦੋ ਪੁਲ, ਇੱਕ ਆਉਣ ਨੂੰ, ਇੱਕ ਜਾਣ ਨੂੰ। ਤੇ ਉਦੋਂ ਵੀ ਮੈਂ 7 ਕਰੋੜ ਰੁਪਏ ਦਾ ਆਰਡਰ ਲਾ ਕੇ ਦਿੱਤਾ ਸੀਗਾ ਤੇ ਇਹਨੇ 7 ਕਰੋੜ ਰੁਪਈਆ ਦਾ ਪੁਲ ਪੈਣ ਨਹੀਂ ਦਿੱਤਾ ਕਿ ਕਹਿੰਦਾ 2 ਲੱਖ ਰੁਪਏ ਦੀ ਫੀਸ ਨਹੀਂ ਭਰੀ। ਮੈਂ ਕਿਹਾ ਮੇਰੇ ਤੋਂ ਲੈ ਲੈ 2 ਲੱਖ, ਪੁਲ ਬਣਨ ਦੇ। ਨਹੀਂ ਬਣਨ ਦਿੱਤਾ, ਅੜਿੰਗੇ ਪਾਉਂਦੇ ਰਹੇ। ਅੱਜ ਵੀ ਇੱਕ ਪੁਲ ਤੇ ਅੜਿੰਗਾ ਪਾਇਆ, ਲੇਕਿਨ ਚਾਰਾਂ ਦਾ ਉਦਘਾਟਨ ਕਰਤਾ ਜੀ। ਏਐਸਆਈ ਦਾ ਉਹ ਹੈ, ਏਐਸਆਈ ਦਾ ਲਾਗੇ ਹੈ ਵੀ ਇਹ ਦੱਸੋ ਹੁਣ ਮੈਨੂੰ ਇਹ ਦੱਸੋ ਵੀ ਜੇ ਕੋਈ ਫੋਰੈਸਟ ਪੁਲ ਦੇ ਉੱਤੇ ਜਾਣਾ ਹੋਵੇ ਕਿਸੇ ਨੇ ਤੇ ਰਾਮਬਾਗ ਨੂੰ ਕੀ ਫਰਕ ਪੈਂਦਾ ਬਈ? ਕੀ ਮਜ਼ਾਕ ਬਣਾ ਰੱਖਿਆ ਇਹਨਾਂ ਨੇ ਲੋਕਾਂ ਨੇ, ਅੜਿੰਗੇ ਪਾਉਣੇ ਆ। ਮਤਲਬ ਕ੍ਰੈਡਿਟ ਦੀ ਰਾਜਨੀਤੀ ਰਹਿ ਗਈ ਵੀ ਕ੍ਰੈਡਿਟ ਕਿਸੇ ਹੋਰ ਨੂੰ ਨਾ ਮਿਲੇ ਔਰ ਕੰਮਾਂ ਦੇ ਵਿੱਚ ਅੜਿੰਗੇ ਪਾਓ। 30 ਕਰੋੜ ਦਾ ਕੰਮ ਰੋਕ ਛੱਡਿਆ। ਮੈਂ ਇੰਨਾ ਹੀ ਸਵਾਲ ਪੁੱਛ ਕਿਆ ਕੰਧਾਰ ਤੇਰੇ ਮਾਮੇ ਨੂੰ ਛੱਡ ਕੇ ਕੌਣ ਆਇਆ ਸੀ? ਆ ਜਿਹੜਾ ਅੱਜ ਇਹ ਜਿਹੜੀ ਗੱਲ ਕਰਦੇ ਆ ਇਹ। ਤੇ ਦੂਜੀ ਗੱਲ ਇਹਨੂੰ ਪੁੱਛ, ਪ੍ਰਧਾਨ ਮੰਤਰੀ ਜੱਫੀਆਂ ਕਿਹਨੂੰ ਪਾਉਂਦਾ ਸੀ ਤੇ ਗੋਡੀ ਹੱਥ ਕਿਹਦੇ ਲਾਉਂਦਾ ਸੀ? ਪੁੱਛਣਾ ਕਿ ਬਿਨ ਬੁਲਾਏ ਤੇਰਾ ਪ੍ਰਧਾਨ ਮੰਤਰੀ ਜਾਏ ਉਹ ਠੀਕ ਹੈ, ਤੁਮ ਕਰੋ ਤਾਂ ਰਾਸਲੀਲਾ, ਸਿੱਧੂ ਕਰੇ ਤਾਂ ਕਰੈਕਟਰ ਢੀਲਾ ਹੈ। ਓਏ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਸੀਂ ਜਾ ਜਾ ਕੇ ਉੱਥੇ ਜੱਫੀਆਂ ਪਾ ਕੇ ਬਿਨ ਬੁਲਾਏ ਗਏ ਤੇ ਸਿੱਧੂ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਆਈ ਹੈ?
ਮੋਗੇ ਦੀ ਰੈਲੀ 'ਚ
ਤੁਸੀਂ ਲਿਆ। ਇੱਕ ਮਿੰਟ ਸੁਣ, ਇਹਨੂੰ ਕਹੇ ਆਪਣੇ ਚੀਫ ਮਿਨਿਸਟਰ ਨੂੰ ਪੁੱਛ, ਉਹ ਕਹਿੰਦਾ ਭੇਡੂ ਉੱਥੋਂ ਗਿਫਟ ਲਿਆਇਆ ਸੀ, ਤੇ ਜੇ ਨਵਜੋਤ ਸਿੰਘ ਸਿੱਧੂ ਚੈੱਕ ਦਿਖਾਊਗਾ, 21 ਲੱਖ ਰੁਪਏ ਦੇ ਭੇਡੂ ਖਰੀਦ ਕੇ ਲਿਆਇਆ ਉੱਥੋਂ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਨੂੰ
21 ਲੱਖ ਰੁਪਏ ਦਾ ਜਾ ਕਹਿ ਸ਼ਵੇਤ ਮਲਕ ਨੂੰ ਕਿਆ ਬੈਠ ਤੇ ਤੈਨੂੰ ਦਿਖਾਣਾ ਮੈਂ 21 ਲੱਖ ਰੁਪਏ ਦੇ ਭੇਡੂ ਲੈ ਕੇ ਆਇਆ ਸੀਗਾ ਤੇਰਾ ਮੁੱਖ ਮੰਤਰੀ ਹੈਂ, ਤੇ ਤੂੰ ਗੱਲਾਂ ਕਰਦਾ। ਓਏ ਚਿਮਚਾ ਵੀ ਨਹੀਂ ਠੀਕ ਤੂੰ, ਚਿਮਚਾ ਵੀ ਜੇ ਖਾਲਸ ਹੁੰਦਾ ਨਾ ਤੇ ਮੁੜਦਾ ਪਿੱਟਦਾ ਨਾ ਹੈਂ। ਤੇ 7000 ਤੇ ਕਾਉਂਸਲਰ ਹੈ, ਪਹਿਲਾਂ ਕਾਉਂਸਲਰ ਜਿੱਤ ਕੇ ਥੋੜਾ ਬਹੁਤਾ ਸ਼ਰਮ ਕਰ, ਕਾਉਂਸਲਰ ਜਿੱਤ ਤੇ ਉਦੋਂ ਬਾਅਦ ਕਿਸੇ ਐਮਐਲਏ ਨੂੰ ਤੇ ਕਿਸੇ ਐਮਪੀ ਨੂੰ ਤੂੰ ਸਵਾਲ ਕਰੀ, ਕਿਉਂਕਿ ਤਾਕਤ ਲੋਕਾਂ ਦੀ ਹੁੰਦੀ ਹੈ ਲੋਕਾਂ ਦੇ ਵਾਸਤੇ, ਤੇਰੀ ਤਾਕਤ ਚਮਚਾਗਿਰੀ ਦੀ ਹੈ।
ਸਿੱਧੂ ਸਾਹਿਬ।